ਆਹ ਦੇਖੋ ਜੀ, ਅਸੀਂ ਬੜਾ ਚੋਰ ਮੋਟਰਸਾਈਕਲ ਤਾਂ ਆਹ ਦੇਖੋ ਜੀ।
ਇਹ ਬੰਦਾ ਚੋਰ ਪਕੜਿਆ ਸੀ ਨੇ ਜੀ। ਮੈਂ ਉਧਰ ਤੋਂ ਬਾਈਕ ਬੱਸ ਸਟੈਂਡ ਤੋਂ ਆ ਰਿਹਾ ਸੀਗਾ, ਬਾਈਕ ਲੈ ਕੇ ਪੈਟਰੋਲ ਪਾ ਕੇ ਆ ਰਿਹਾ ਸੀਗਾ ਤੇ ਇਹ ਸਾਡਾ ਮਹੱਲੇ ਤੇ ਨਿਕਲ ਰਿਹਾ ਸੀਗਾ ਚੋਰ ਹੈ। ਇਹਨੇ ਤੇ ਬਾਅਦ ਇਹ ਇੱਕ ਪੇਚਕਸ ਨਿਕਲੇ ਜੀ, ਤੋਂ ਆ ਪੇਚਕਸ ਨਿਕਲਿਆ। ਮੈਂ ਜਦ ਚੈਕਿੰਗ ਕੀਤੀ ਤਾਂ ਇਹ ਪੇਚਕਸ ਨਿਕਲਿਆ। ਪੇਚਕਸ ਜਦ ਇਹਦੀ ਮਤਲਬ ਕਿ ਦੋ ਤਿੰਨ ਥੱਪੜ ਛੱਡੇ, ਫਿਰ ਇਹਨੇ ਦੱਸਿਆ ਕਿ ਮੈਂ ਚੋਰੀ ਕਰਦਾ ਮੋਟਰਸਾਈਕਲ, ਮੈਂ ਮੋਟਰਸਾਈਕਲ ਟੈਂਕੀ ਚੋਰੀ ਕਰਦਾ ਜੀ। ਬਡਾਲੀ ਦਾ ਕੋਈ ਬੰਦਾ ਕੋਈ ਚੋਰੀ ਚੋਰੀ ਮਤਲਬ ਕਿ ਉਹ ਬੰਦਾ ਮ, ਨੱਠ ਗਿਆ ਤੇ ਮੋਟਰਸਾਈਕਲ ਵਿੱਚ ਜਿਹੜਾ ਸੀ ਨੇ ਪਕੜਿਆ ਹੈ, ਉਹ ਹਾਂ ਦਿਖਾ ਦਿਓ ਮੋਟਰਸਾਈਕਲ ਜੀ। ਆ ਮੋਟਰਸਾਈਕਲ ਆ ਪਕੜਿਆ ਜੀ।
ਆ ਰਿਹਾ ਜੀ।
ਇਹਦੇ ਪਿੱਛੇ ਕੋਈ ਨੰਬਰ ਵੀ ਨਹੀਂ।
ਇਹਦੇ ਪਿੱਛੇ ਕੋਈ ਨੰਬਰ ਨਹੀਂ ਆ।
ਮੂਹਰੇ ਵਾਲਾ ਜਾਲੀ ਹੈ ਜੀ। ਚਾਸੀ ਨੰਬਰ ਹੋ ਰਿਹਾ, ਨੰਬਰ ਪਲੇਟ ਨੰਬਰ ਹੋ ਰਿਹਾ ਜੀ।
ਹੈਲੋ, ਮੈਂ ਕਰਦਾ ਗੱਲ ਇੱਕ ਮਿੰਟ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ਅਰੁਣ ਕੁਰਾਲੀ। ਲਗਾਤਾਰ ਕੁਰਾਲੀ ਸ਼ਹਿਰ ਚੋਰਾਂ ਦੇ ਨਿਸ਼ਾਨੇ ਤੇ ਹੈ ਅਤੇ ਅਕਸਰ ਕੋਈ ਨਾ ਕੋਈ ਚੋਰੀ ਦੀ ਵਾਰਦਾਤ ਹੋ ਹੀ ਜਾਂਦੀ ਹੈ ਅਤੇ ਕੁਰਾਲੀ ਸਿਟੀ ਪੁਲਿਸ ਵੀ ਵੱਖ-ਵੱਖ ਤਰ੍ਹਾਂ ਦੇ ਉਹਨਾਂ ਮੋਟਰਸਾਈਕਲਾਂ ਨੂੰ ਬੰਦ ਕਰ ਰਹੀ ਹੈ ਜਿਨ੍ਹਾਂ ਤੇ ਕੋਈ ਵੀ ਨੰਬਰ ਨਹੀਂ ਲੱਗ ਰਿਹਾ। ਅਤੇ ਅੱਜ ਕੁਰਾਲੀ ਦੀ ਕ੍ਰਿਸ਼ਨਾ ਮੰਡੀ ਦੇ ਕੋਲ ਇੱਕ ਵਿਅਕਤੀ ਜੋ ਪੇਚਕਸ ਲੈ ਕੇ ਘੁੰਮ ਰਿਹਾ ਸੀ ਅਤੇ ਇੱਕ ਮੋਟਰਸਾਈਕਲ ਨੂੰ ਖੋਲ੍ਹਣ ਦੀ ਕੋਸ਼ਿਸ਼ ਵੀ ਕਰ ਰਿਹਾ ਸੀ, ਉਸ ਨੂੰ ਦਬੋਚ ਲਿੱਤਾ ਗਿਆ ਹੈ ਅਤੇ ਉਸ ਨੂੰ ਕੁਰਾਲੀ ਸਿਟੀ ਪੁਲਿਸ ਥਾਣੇ ਦੇ ਹਵਾਲੇ ਵੀ ਕਰ ਦਿੱਤਾ ਗਿਆ ਹੈ। ਸਾਡੇ ਨਾਲ ਰਾਣਾ ਜੀ ਹੈ, ਪੂਰੀ ਗੱਲਬਾਤ ਕਰਦੇ ਹਾਂ। ਰਾਣਾ ਜੀ, ਕੀ ਕਹਿਣਾ ਚਾਹੁੰਦੇ ਹੋ, ਕੌਣ ਸੀਗਾ ਉਹ ਨੌਜਵਾਨ ਜਿਹੜਾ ਪੇਚਕਸ ਲੈ ਕੇ ਘੁੰਮ ਰਿਹਾ ਸੀ?
ਅ, ਪਤਾ ਨਹੀਂ, ਮੁੰਡਾ ਅਣਪਛੇਤਾ ਸੀਗਾ ਤੇ ਜਸਟ ਮੈਂ ਮਿਲ 'ਚ ਬੰਦ, ਫੈਕਟਰੀ ਮਿਲ ਬੰਦ ਕਰਕੇ ਮੈਂ ਬਾਈਕ ਨੂੰ ਪੈਟਰੋਲ ਪਾਉਣ ਗਿਆ ਸੀਗਾ ਤੇ ਮੈਂ ਉੱਪਰ ਨੂੰ ਜਦੋਂ ਘੁੰਮ ਕੇ ਆ ਰਿਹਾ ਸੀਗਾ, ਇਹ ਸਾਡੇ ਚੌਂਕ ਦੇ ਅੰਦਰ ਮਤਲਬ ਕਿ ਇਹਨੇ ਪਲਾਸ ਪਕੜਿਆ ਸੀਗਾ। ਪਲਾਸ ਇਹਨੇ ਮਤਲਬ ਕਿ ਜਦ ਮੈਨੂੰ ਦੇਖਿਆ, ਇਹਨੇ ਪਿੱਛੇ ਲੁਕੋ ਲਿਆ ਤਾਂ ਫੋਨ ਨੂੰ ਹੱਥ ਲਗਾ ਲਿਆ, ਮਤਲਬ ਫੋਨ ਕਰਨ ਲੱਗ ਗਿਆ। ਤਾਂ ਜਦੋਂ ਉਹਨੇ ਫੋਨ ਕਰਿਆ ਤਾਂ ਫੋਨ ਕਰਦੇ ਕਰਦੇ ਮੈਂ ਦੇਖਿਆ ਵੀ ਹਾਂ ਇੱਧਰ ਆ, ਮੈਨੂੰ ਸ਼ੱਕ ਜਿਹਾ ਹੋਇਆ। ਮੈਂ ਕਿਹਾ ਇੱਧਰ ਆ ਵੀ ਤੂੰ ਅੱਜ ਇੰਨੀ ਰਾਤ ਨੂੰ ਕੀ ਕਰ ਰਿਹਾ? ਕਹਿੰਦਾ ਜੀ ਮੈਂ ਨਾ ਲਾਈਟ ਦਾ ਕੰਮ ਕਰਦਾ ਜੀ। ਮੈਂ ਕਿਹਾ ਅੱਛਾ, ਲਾਈਟ ਦਾ ਕੰਮ ਕਰਦਾ, ਤੂੰ ਕਿੱਥੇ ਕਰਦਾ ਲਾਈਟ ਦਾ ਕੰਮ? ਕਹਿੰਦਾ ਜੀ ਮੈਂ ਨਾ ਅਹ, ਸਿੰਘਪੁਰ ਰੋਡ ਪਾ ਸ਼ਸ਼ੀ ਪਾ ਲਾਈਟ ਦਾ ਕੰਮ ਕਰਦਾ। ਉਹ ਕੁਦਰਤੀ ਸ਼ਸ਼ੀ ਦਾ ਫੋਨ ਨੰਬਰ ਮੇਰੇ ਕੋਲ ਹੈਗਾ ਸੀਗਾ। ਮੈਂ ਜਦ ਸ਼ਸ਼ੀ ਨੂੰ ਫੋਨ ਕੀਤਾ ਕਿ ਮੈਂ ਸ਼ਸ਼ੀ ਵੀਰ, ਮੈਂ ਕਿ ਬੰਦਾ ਤੇਰੇ ਪਾ ਅਹ, ਮਤਲਬ ਕਿ ਬੰਦਾ ਨਾਮ ਦਾ ਤੇਰੇ ਪਾ ਕੰਮ ਕਰਦਾ ਹੈ। ਤਾਂ ਕਹਿੰਦਾ ਭਾਜੀ ਇਹ ਤਾਂ ਪਤਾ ਨਹੀਂ ਲੱਗਣਾ, ਤੁਸੀਂ ਮੈਨੂੰ ਵੀਡੀਓ ਕਾਲ ਕਰੋ। ਫਿਰ ਉਹਨੂੰ ਵੀਡੀਓ ਕਾਲ ਕਰਕੇ ਬੰਦੇ ਦਿਖਾਇਆ ਜੀ। ਕਹਿੰਦਾ ਨਾ ਭਾਜੀ, ਕਹਿੰਦਾ ਇੰਨਾ ਅਣਪਛੇਤਾ ਬੰਦਾ ਹੈ ਜੀ ਇਹ, ਮੈਂ ਇਹ ਮੇਰੇ ਲੇਬਰ ਦਾ ਕੋਈ ਕੰਮ ਨਹੀਂ ਕਰਦਾ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਹੈ ਜੀ। ਤਾਂ ਉਸ ਤੋਂ ਬਾਅਦ ਕੀ ਗੱਲ ਹੋਈ ਜੀ, ਤਾਂ ਜਦ ਮੈਂ ਉਹਨੂੰ ਪੁੱਛਿਆ ਕਿ ਵੀ ਤੂੰ ਸੱਚੀ ਜੀ ਦੱਸ ਤੂੰ ਕਰ ਕੀ ਕੀ ਰਿਹਾ ਤਾ, ਤਾਂ ਉਹਨੇ ਜਦ ਪਲਾਸ ਚੱਕਿਆ, ਪਲਾਸ ਕੱਢ ਕੇ ਉਹ ਮੇਰੇ ਮਾਰਨ ਲੱਗਿਆ। ਉਹ ਮੈਂ ਸਾਈਡ ਪਰ ਹੋ ਗਿਆ, ਉਹ ਮੇਰੀ ਜੈਕਟ 'ਚ ਪਲਾਸ ਵੱਜਿਆ, ਪ- ਪ- ਮੇਰੀ ਜੈਕਟ ਫਟ ਗਈ। ਤਾਂ ਫਿਰ ਉਸ ਤੋਂ ਬਾਅਦ ਇੱਕ ਮਤਲਬ ਕਿ ਉਹਨੂੰ ਪਕੜਨ ਦੀ ਕੋਸ਼ਿਸ਼ ਕਰੀ, ਉਹਨੂੰ ਦਬੋਚਿਆ ਤੇ ਉਸ ਤੋਂ ਬਾਅਦ ਜੀ ਅ, ਜਿ- ਜਿਹਦੇ ਮਤੇ ਇਹਨੇ ਮੇਰੀ ਮ, ਬਾਪੂ ਸ਼੍ਰੀ ਜੀ ਦੀ ਜਿਹੜੀ ਐਕਟਿਵਾ ਹੈ, ਐਕਟਿਵਾ ਦਾ ਲੋਕ ਤੋੜਿਆ ਹੋਇਆ ਸੀਗਾ। ਜਿਹੜੇ ਮੋਟਰਸਾਈਕਲ ਸੀਗਾ, ਮੋਟਰਸਾਈਕਲ ਦੀ ਪੈਟਰੋਲ ਦੀ ਅ, ਜਿਹੜੀ ਪਾਈਪ ਹੁੰਦੀ ਹੈ ਉਹ ਤੇਲ 'ਚ ਕੱਢਣੇ ਜੋਗੀ ਕੱਟੀ ਹੋਈ ਸੀਗੀ। ਜਿਹੜਾ ਇੱਕ ਫਰੰਟ ਜਿੱਥੇ ਹੈਡਲਾਈਟਸ ਜਿੱਥੇ ਹੈਡਲਾਈਟਸ ਹੁੰਦੀ ਹੈ ਆਪਣਾ, ਉਹਦੇ 'ਚ ਤਾਰਾਂ ਤੂਰਾਂ ਖੋਲ੍ਹ ਖੋਲ੍ਹ ਕੇ ਜੁਆਇੰਟ ਕਰਨ ਲੱਗਿਆ ਸੀਗਾ। ਮਤਲਬ ਕਿ ਇਸ ਦਾ ਮਤਲਬ ਇਹ ਹੈ ਕਿ ਮੋਟਰਸਾਈਕਲ ਇਹ ਚੋਰੀ ਕਰਨ ਆਇਆ ਸੀਗਾ।
ਤੇ ਕੋਈ ਤੁਸੀਂ ਵੀਡੀਓ ਵੀ ਬਣਾਈ ਮੌਕੇ ਤੇ ਇਸ ਦੀ?
ਹਾਂਜੀ, ਮੈਂ ਵੀਡੀਓ ਵੀ ਬਣਾਈ ਹੈ ਜੀ। ਵੀਡੀਓ ਤੁਹਾਡੀ ਮਤਲਬ ਕਿ ਮੈਂ ਤੁਹਾਨੂੰ ਭੇਜ ਦਿੰਦਾ ਅਤੇ ਵੀਡੀਓ 'ਚ ਮਤਲਬ ਕਿ ਉਹ ਖੁਦ ਕਬੂਲ ਕਰ ਰਿਹਾ ਕਿ ਹਾਂਜੀ ਜੀ ਕਿ ਕਿ ਅਸੀਂ ਦੋ ਬੰਦੇ ਸੀਗੇ, ਕਿ ਇੱਕ ਇੱਕ ਮੋਟਰਸਾਈਕਲ ਜਿਹੜਾ ਥਾ ਇਹ ਥਾ ਆਪਣਾ ਜਿੱਥੇ ਆਪਣਾ ਦੁਸਹਿਰਾ ਗਰਾਊਂਡ ਹੈ, ਉੱਥੇ ਮੋਟਰਸਾਈਕਲ ਔਨ ਕਰਕੇ ਇਹਨਾਂ ਨੇ ਛੱਡਿਆ ਹੋਇਆ ਸੀਗਾ। ਉਹ ਬੰਦਾ ਉੱਥੇ ਥਾ ਮੋਟਰਸਾਈਕਲ ਪਾ, ਤਾਂ ਉਹਨੇ ਮੋਟਰਸਾਈਕਲ ਸਟਾਰਟ ਕਰਿਆ ਹੋਇਆ ਸੀਗਾ। ਜਦ ਅਸੀਂ ਉਹਨੂੰ ਪਕੜ ਕੇ ਲੈ ਕੇ ਗਏ, ਤੂੰ ਦੂਸਰਾ ਬੰਦਾ ਦਿਖਾ, ਉਹ ਸਾਨੂੰ ਦੇਖ ਕੇ ਭੱਜ ਗਿਆ। ਜਦ ਅਸੀਂ ਉਹਨਾਂ ਦੇ ਪਿੱਛੇ ਭੱਜੇ, ਉਹ ਮੋਟਰਸਾਈਕਲ ਉੱਥੇ ਛੱਡ ਗਿਆ। ਉਹ ਮੋਟਰਸਾਈਕਲ ਫਿਰ ਅਸੀਂ ਨੇ ਆਪਣੇ ਆਪ ਕਾਬੂ ਕਰ ਲਿੱਤਾ ਗਿਆ। ਤਾਂ ਉਹ ਜਿਹੜੀ ਮੋਟਰਸਾਈਕਲ ਦੀ ਵੀਡੀਓ ਹੈ, ਉਹ ਅਸੀਂ ਵੀਡੀਓ ਬਣਾਈ ਹੈ, ਉਹ ਤੁਹਾਨੂੰ ਮੈਂ ਭੇਜ ਦਿੰਦਾ ਵੀਡੀਓ 'ਚ। ਅਤੇ ਇਸ ਦਾ ਮਤਲਬ ਇਹ ਹੈ ਕਿ ਉਹਦੇ ਵਿੱਚ ਕੋਈ ਪਿੱਛੇ ਬੈਕ ਸਾਈਡ ਨੰਬਰ ਪਲੇਟ ਨਹੀਂ ਤਾਂ ਜਿਹੜੀ ਫਰੰਟ ਵਾਲੀ ਨੰਬਰ ਪਲੇਟ ਹੈ, ਅਸੀਂ ਨੇ ਇੱਕ ਐਪ ਦੁਆਰਾ ਉਹਦੀ ਨੰਬਰ ਪਲੇਟ ਦੀ ਜਾਣਕਾਰੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਨੰਬਰ ਪਲੇ ਪਲੇਟ ਦੀ ਕੋਈ ਵੀ ਅਪਡੇਟ ਨਹੀਂ ਮਿਲੀ ਸਾਨੂੰ। ਮਤਲਬ ਇਹਦਾ ਮਤਲਬ ਇਹ ਸੀ ਕਿ ਇਹ ਚੋਰੀ, ਉਹ ਵੀ ਮੋਟਰਸਾਈਕਲ ਚੋਰੀ ਦਾ ਹੈ, ਸਾਨੂੰ ਇਹ ਲੱਗਿਆ ਜੀ।
ਮਤਲਬ ਕਿ ਉਸ ਜਿਹੜਾ ਮੋਟਰਸਾਈਕਲ ਸੀਗਾ, ਉਹ ਵੀ ਚੋਰੀ ਦਾ ਹੋ ਗਿਆ ਵੀ ਚੋਰੀ।
ਚੋਰੀ ਚੋਰੀ ਹੈ ਜੀ। ਅਤੇ ਜਿਹੜੇ ਜੀ ਆਪਣੇ ਜਿਹੜੇ ਮੁਹੱਲੇ ਦੇ ਅੰਦਰ ਜਿਹੜੀ ਮਤਲਬ ਜਿਹੜੇ ਮੋਟਰਸਾਈਕਲ ਖੋਲ੍ਹੇ ਆ ਜੀ, ਉਹ ਦੋ ਮੋਟਰਸਾਈਕਲ ਖੋਲ੍ਹੇ ਆ ਜੀ। ਇੱਕ ਤਾਂ ਦਵਿੰਦਰ ਰਾਣਾ ਦਾ ਮੋਟਰਸਾਈਕਲ ਸੀਗਾ, ਤਾਂ ਉਹਦੇ 'ਚ ਮਤਲਬ ਕਿ ਤਾਰਾਂ ਤੂਰਾਂ ਕੱਟੀ ਹੋਈ ਸੀਗੀਆਂ। ਇੱਕ ਬਿਨੂ ਵੀਰ ਦੀ ਸਕੂਟਰੀ ਸੀਗੀ, ਬਿਨੂ ਵੀਰ ਦੀ ਸਕੂਟਰੀ ਨੂੰ ਛੇੜਖਾਨੀ ਕਰ ਰਿਹਾ ਸੀਗਾ। ਜਿਹੜੀ ਮੇਰੀ ਜਿਹੜੀ ਐਕਟਿਵਾ ਸੀਗੀ, ਕਈ ਵਾਰ ਫਾਦਰ ਸਾਹਿਬ ਮਤਲਬ ਕਿ ਲੋਕ ਕਰਨਾ ਭੁੱਲ ਜਾਂਦੇ ਆ, ਕਈ ਵਾਰ ਨਹੀਂ, ਉਹ ਸਕੂਟਰੀ ਆਪਣੀ ਜਗ੍ਹਾ ਤੋਂ ਹਿੱਲੀ ਵੀ ਸੀਗੀ। ਜਦ ਮੈਂ ਉਹਨੂੰ ਪੁੱਛਿਆ ਕਿ ਹਾਂ ਕਿ ਇਹ ਸਿਸਟਮ ਕੀ ਹੈ, ਜਦ ਮੈਂ ਭੱਜਿਆ ਉਹਨੂੰ, ਉਹ ਮੈਨੂੰ ਦੇਖ ਕੇ ਭੱਜ ਗਿਆ, ਬੜਾ ਡਰ ਗਿਆ। ਫਿਰ ਉਸ ਤੋਂ ਬਾਅਦ ਛੱਪੜੀ ਵੱਲ ਨੂੰ ਹੋਰ ਵੱਲ ਨੂੰ ਭੱਜਿਆ। ਭੱਜਦੇ ਭੱਜਦੇ ਜੀ ਇਹ ਇਹਨੇ ਮਤਲਬ ਕਿ ਉੱਪਰ ਨੂੰ ਘੁਮਾ ਕੇ ਪਹਿਲਾਂ ਬਿਸ਼ੂ ਵੀਰ ਅਤੇ ਬਿਸ਼ੂ ਵੀਰ ਹੁਣ ਸਾਰੇ ਜਣੇ ਉਹਨੂੰ ਕਾਬੂ ਕਰਿਆ। ਕਹਿੰਦੇ ਵੀ ਮੈਂ ਬਿਸ਼ੂ ਵੀਰ ਨੂੰ ਕਿਹਾ, ਬਿਸ਼ੂ ਵੀਰ ਪਕੜੋ ਪਕੜੋ ਪਕੜੋ, ਮੁੰਡਾ ਜਾ ਰਿਹਾ। ਪਰ ਉਹਨਾਂ ਨੇ ਬਿਸ਼ੂ ਵੀਰ ਨੇ ਪਕੜਿਆ। ਫਿਰ ਅਸੀਂ ਨੇ ਸਾਰਿਆਂ ਨੇ ਪਕੜ ਕੇ ਫਿਰ ਅਸੀਂ ਨੇ ਜੋ ਵੀ ਗੱਲਬਾਤ ਕਰੀ, ਉਹਦੇ ਬਾਅਦ ਮਤਲਬ ਕਿ ਇਸਨੇ ਇੱਕ ਦੋ ਥੱਪੜ ਵੀ ਮਾਰੀਆਂ ਜੀ। ਮੈਂ ਉਸ ਪੁੱਛਣ ਵਾਸਤੇ ਕਿ ਵੀ ਤੂੰ ਕੀ ਹੈ, ਕੀ ਗੱਲ ਹੈ, ਫਿਰ ਉਹਨੇ ਦੱਸਿਆ ਜੀ ਕਿ ਇੱਕ ਕੋਈ ਮਤਲਬ ਕਿ ਬਟਾਲੇ ਦਾ ਇੱਕ ਮੁੰਡਾ ਹੈ, ਉਹਨਾਂ ਦਾ ਨਾਮ ਵੀਡੀਓ 'ਚ ਤੁਹਾਨੂੰ ਦੱ- ਦੱਸੇਗਾ ਕਿ ਉਹ ਵੀ ਸਾਡੇ ਨਾਲ ਮਤਲਬ ਕਿ ਚੋਰ ਨੂੰ ਮਤਲਬ ਕਿ ਚੋਰੀ ਨੂੰ ਅੰਜਾਮ ਦੇ ਰਿਹਾ ਸੀਗਾ। ਅਤੇ ਪਰ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਕਿ ਚੋਰੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਕਿ ਦੇਖੋ ਜੀ, ਆਪਾਂ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਕਹਿ ਸਕਦੇ, ਕਿਉਂਕਿ ਆਪਾਂ ਨੂੰ ਵੀ ਖੁਦ ਨੂੰ ਅੱਗੇ ਆਉਣਾ ਚਾਹੀਦਾ ਕਿ ਪੁਲਿਸ ਪ੍ਰ ਪ੍ਰਸ਼ਾਸਨ ਜੋ ਵੀ ਪੈਟਰੋਲਿੰਗ ਕਰਦੀ ਹੈ, ਉਹ ਕਿਸੇ ਨਾ ਕਿਸੇ ਬਸ ਵੱਖ ਡੈਸਟੀਨੇਸ਼ਨ 'ਤੇ ਕਰਦੀ ਹੈ। ਬਟ ਐਕਣਾ ਹੈ ਕਿ ਜਿਹੜੇ ਮੁਹੱਲੇ ਦੀ ਚੋਰੀਆਂ ਹੁੰਦੀਆਂ ਹੈ, ਉਹ ਮੁਹੱਲੇ ਚੋਰੀ ਆਪਾਂ ਨੂੰ ਖੁਦ ਦੇਖਣੀ ਪੈਣੀ ਹੈ। ਜਿਹੜੇ ਆਪਣੇ ਸ਼ਹਿ ਆਪਣੇ ਮੁਹੱਲੇ ਦੇ ਮੋਤਬਰ ਬੰਦੇ ਹੈ ਜਾਂ ਪੁਲਿਸ ਪ੍ਰਸ਼ਾਸਨ ਨੂੰ, ਜਾਂ ਤੁਹਾਨੂੰ ਦਿਖਦਾ ਕਿ ਕੋਈ ਚੋਰੀ ਮਤਲਬ ਕਿ ਕਰਦਾ ਹੈ, ਉਹਨੂੰ ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰੋ ਅਤੇ ਔਰ ਉਹਨੂੰ ਪਕੜ ਕੇ ਉਹਨੂੰ ਕਾਬੂ ਕੀਤਾ ਜਾਵੇ।
ਰਾਣਾ ਜੀ, ਜਿਹੜਾ ਉਹ ਸ਼ੱਕੀ ਵਿਅਕਤੀ ਫੜਿਆ ਗਿਆ,
ਉਹ ਜੋ ਵਿਅਕਤੀ ਸੀਗਾ, ਅਸੀਂ ਪੁਲਿਸ ਸਟੇਸ਼ਨ ਦੇ ਦਿੱਤਾ ਗਿਆ ਜੀ, ਉਹਦੇ ਖਿਲਾਫ ਮਤਲਬ ਕਿ ਪਰਚਾ ਦਰਜ ਹੋ ਚੁੱਕਿਆ। ਅਤੇ S S S H O Satnam sir ਨੇ ਮੈਨੂੰ ਕਿਹਾ, ਕਹਿੰਦੇ ਪੁੱਤ ਰਾਣਾ ਜੀ, ਤੁਸੀਂ ਇਹਨੂੰ ਮਤਲਬ ਕਿ ਇਸ ਬੰਦੇ ਨੂੰ, ਇਸ ਜਿਹੜਾ ਵੀ ਨਾਮ ਸੀਗਾ, ਉਹਨੂੰ ਤੁਸੀਂ ਲਿਆਓ ਅਤੇ ਅਸੀਂ ਇਹਦੇ 'ਤੇ ਬਣਦੀ ਕਾਰਵਾਈ ਅਸੀਂ ਕਰਾਂਗੇ।
ਜ਼ਰੂਰ, ਜਿਸ ਤਰ੍ਹਾਂ ਰਾਣਾ ਜੀ ਨੇ ਦੱਸਿਆ ਕਿ ਉਸ ਸ਼ੱਕੀ ਵਿਅਕਤੀ ਨੂੰ ਅਸੀਂ ਫੜ ਕੇ ਥਾਣੇ ਦੇ ਦੇ ਵਿੱਚ ਦੇ ਦਿੱਤਾ ਹੈ ਤੇ ਉਸ ਹੁਣ ਪੁਲਿਸ ਜੋ ਹੈ ਉਸ ਵਿਅਕਤੀ ਦੀ ਜਾਂਚ ਵੀ ਕਰ ਰਹੀ ਹੈ ਕਿ ਆਖਰ ਕੌਣ ਹੈ, ਕਿ ਇਹ ਚੋਰ ਹੈ ਜਾਂ ਫਿਰ ਇਹ ਸ਼ੱਕੀ ਹੈ। ਤੇ ਜ਼ਰੂਰ ਪੁਲਿਸ ਨਾਲ ਵੀ ਸੰਪਰਕ ਕਰਾਂਗੇ ਤੇ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਜਦੋਂ ਅਸੀਂ ਪੁਲਿਸ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਪੂਰੇ ਮਾਮਲੇ ਦੀ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ। ਤੇ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI.